ਤੋਂ ਵਿਧਾਇਕ ਨੇ, ਉਹਨਾਂ ਦੇ ਪੀਏ ਅਤੇ ਉਸਦੇ ਸਾਥੀਆਂ ਵੱਲੋਂ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਗਈ।
ਪੰਦਰਾਂ ਵੀਹ ਮਿੰਟਾਂ ਬਾਅਦ ਮੇਰੇ ਮੈਨੂੰ ਨਾ ਅੰਦਰ ਮੇਰਾ ਮੋਬਾਈਲ ਖੋਹ ਲਿਆ ਤੇ ਅੰਦਰ ਹੌਲੀ ਹੌਲੀ ਕਰਦੇ ਚਾਰ ਪੰਜ ਬੰਦੇ ਅੰਦਰ ਆ ਗਏ, ਦੋ ਖੁਦ ਪੀਏ ਆਪ ਸੀ ਤੇ ਉਹਨਾਂ ਵੱਲੋਂ ਮੇਰੇ ਉੱਤੇ ਕਾਫੀ ਮੇਰੀ ਪਹਿਲੋਂ ਖਿੱਚ ਧੂਹ ਕੀਤੀ ਗਈ, ਮੋਬਾਈਲ ਕਾਬੂ ਕਰ ਲਿਆ, ਫਿਰ ਮੇਰੀ ਉਹਨਾਂ ਨੇ ਕੁੱਟਮਾਰ ਕੀਤੀ, ਵੀਡੀਓ ਬਣਾਈ ਤੇ ਉਹ ਉਹਦੇ ਵਿੱਚ ਰਮਨ ਸੂਦ ਸੀ ਜਿਹੜਾ, ਉਹ ਉਹਦੇ ਖਿਲਾਫ ਕਹਿੰਦਾ ਬੋਲ, ਇਹਨੇ ਸਾਨੂੰ ਤੰਗ ਕੀਤਾ।
N N R news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਹਲਕਾ ਤਰਨਤਾਰਨ ਦੇ ਵਿਧਾਇਕ ਕਸ਼ਮੀਰ ਸਿੰਘ ਸੋਹਲ ਦੇ ਪੀਏ ਅਤੇ ਉਹਨਾਂ ਦੇ ਪੀਏ ਦੇ ਸਾਥੀਆਂ ਦੇ ਉੱਤੇ ਇਲਜ਼ਾਮ ਲੱਗੇ ਨੇ। ਇਲਜ਼ਾਮ ਲਗਾਏ ਨੇ ਪੱਤਰਕਾਰ ਵਿਜੇ ਕੁਮਾਰ, ਜੋ ਕਿ ਜਗਬਾਣੀ ਦੇ ਜਾਣੇ ਮਾਨੇ ਪੱਤਰਕਾਰ ਨੇ, ਉਹਨਾਂ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਕਸ਼ਮੀਰ ਸਿੰਘ ਸੋਹਲ, ਜੋ ਕਿ ਤਰਨਤਾਰਨ ਤੋਂ ਵਿਧਾਇਕ ਨੇ, ਉਹਨਾਂ ਦੇ ਪੀਏ ਅਤੇ ਉਸਦੇ ਸਾਥੀਆਂ ਵੱਲੋਂ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ ਤੇ ਕੁੱਟਮਾਰ ਬੜੀ ਹੀ ਵਹਿਸ਼ੀਪੁਣਾ ਤਰੀਕੇ ਦੇ ਨਾਲ ਕੀਤੀ ਗਈ ਹੈ। ਉਹਨਾਂ ਦੇ ਮੂੰਹ ਦੇ ਵਿੱਚ ਸ਼ਰਾਬ ਤੱਕ ਪਾਈ ਗਈ ਹੈ। ਗਨ ਪੁਆਇੰਟ ਤੇ ਉਹਨਾਂ ਕੋਲੋਂ ਕੁਝ ਵੀਡੀਓ ਵੀ ਬਣਾਈਆਂ ਗਈਆਂ ਨੇ। ਸਭ ਤੋਂ ਪਹਿਲਾਂ ਸੁਣੋ ਕਿ ਪੱਤਰਕਾਰ ਵਿਜੇ ਕੁਮਾਰ ਦਾ ਕੀ ਕਹਿਣਾ ਹੈ, ਬਾਅਦ 'ਚ ਜਿਹੜੀ ਆਪਾਂ ਰਿਪੋਰਟ ਹੈ ਆਪਾਂ ਗੱਲਬਾਤ ਕਰਦੇ ਹਾਂ ਇਸ ਬਾਰੇ।
ਮੇਰਾ ਨਾਮ ਵਿਜੇ ਕੁਮਾਰ ਹੈ ਜੀ।
ਵਿਜੇ ਕੁਮਾਰ ਜੀ, ਕੀ ਗੱਲ ਅੱਜ ਦਫ਼ਤਰ ਆਏ, ਐਸਐਸਪੀ ਦਫ਼ਤਰ ਆਏ, ਕੀ ਗੱਲ ਹੋਈ?
ਇਹ ਗੱਲ ਇਦਾਂ ਜੀ, ਮੈਂ ਨਾ ਸਪਲੀਮੈਂਟ ਸੀ ਤੇ ਨਵੇਂ ਸਾਲ ਦਾ ਕਰਨਾ ਸੀ ਤੇ ਮੈਂ ਐਮਐਲਏ ਸਾਹਿਬ ਨੂੰ ਪਹਿਲੋਂ ਸਵੇਰੇ ਮਿਲਿਆ, ਉਹ ਦਫ਼ਤਰ ਦੇ ਅੰਦਰ ਬੈਠੇ ਸੀ। ਉਸ ਤੋਂ ਬਾਅਦ ਮੈਨੂੰ ਚਾਰ ਵੱਜ ਕੇ ਦਸ ਮਿੰਟ ਤੇ ਮੈਨੂੰ ਫੋਨ ਆਇਆ ਵਾ ਐਮਐਲਏ ਦੇ ਫੋਨ ਤੋਂ ਤੇ ਪ੍ਰਦੀਪ ਪੀਏ ਸੀ, ਉਹਨਾਂ ਨੇ ਬੁਲਾਇਆ ਕਿ ਤੁਸੀਂ ਜਿਹੜਾ ਵਾ ਉਹ ਆ ਜਾਓ ਤੇ ਬਾਕੀ ਪੱਤਰਕਾਰ ਆਏ ਨੇ, ਉਹਨਾਂ ਦੇ ਨਾਲ ਹੀ ਤੁਹਾਨੂੰ ਵੀ ਮਿਲ ਜਾਂਦਾ, ਤੇ ਮੈਂ ਫਿਰ ਇਸ ਕਰਕੇ ਮੈਨੂੰ ਬੁਲਾਇਆ ਗਿਆ ਤੇ ਮੈਂ ਉੱਥੇ ਚਲਾ ਗਿਆ। ਜਾਣ ਤੋਂ ਬਾਅਦ ਜਿਹੜਾ ਕਿ ਮੈਨੂੰ ਅੰਦਰ ਕਹਿੰਦੇ ਬੈਠ ਜਾਓ ਇੱਥੇ, ਆ ਕਮਰੇ, ਇੱਕ ਵੀਆਈਪੀ ਕਮਰਾ ਸੀ, ਉੱਥੇ ਬਿਠਾ ਦਿੱਤਾ ਗਿਆ। ਬਿਠਾਉਣ ਤੋਂ ਬਾਅਦ ਕੁਛ ਹੀ ਪੰਦਰਾਂ ਵੀਹ ਮਿੰਟਾਂ ਬਾਅਦ ਮੇਰੇ ਮੈਨੂੰ ਨਾ ਅੰਦਰ ਮੇਰਾ ਮੋਬਾਈਲ ਖੋਹ ਲਿਆ ਤੇ ਅੰਦਰ ਹੌਲੀ ਹੌਲੀ ਕਰਦੇ ਚਾਰ ਪੰਜ ਬੰਦੇ ਅੰਦਰ ਆ ਗਏ, ਦੋ ਖੁਦ ਪੀਏ ਆਪ ਸੀ ਤੇ ਉਹਨਾਂ ਵੱਲੋਂ ਮੇਰੇ ਉੱਤੇ ਕਾਫੀ ਮੇਰੀ ਪਹਿਲੋਂ ਖਿੱਚ ਧੂਹ ਕੀਤੀ ਗਈ, ਮੋਬਾਈਲ ਕਾਬੂ ਕਰ ਲਿਆ, ਫਿਰ ਮੇਰੀ ਉਹਨਾਂ ਨੇ ਕੁੱਟਮਾਰ ਕੀਤੀ, ਵੀਡੀਓ ਬਣਾਈ ਤੇ ਉਹ ਉਹਦੇ ਵਿੱਚ ਰਮਨ ਸੂਦ ਸੀ ਜਿਹੜਾ, ਉਹ ਉਹਦੇ ਖਿਲਾਫ ਕਹਿੰਦਾ ਬੋਲ, ਇਹਨੇ ਸਾਨੂੰ ਤੰਗ ਕੀਤਾ ਤਾਂ ਉਹ ਵੀਡੀਓ ਬਣਾਏਗਾ। ਮੈਂ ਕਿਹਾ ਸਰ ਉਹ ਬੰਦਾ ਬਹੁਤ ਵਧੀਆ, ਇਹੋ ਜਿਹੀ ਗੱਲ ਕੋਈ ਨਹੀਂ ਹੈਗੀ। ਨਹੀਂ, ਤੈਨੂੰ ਬੋਲਣਾ ਪਏਗਾ। ਮੈਨੂੰ ਕੁੱਟਮਾਰ ਕਰਕੇ ਮੇਰੀ ਵੀਡੀਓ ਬਣਾਈਆਂ ਦੋ ਤਿੰਨ ਇਹਨਾਂ ਨੇ ਤੇ ਉਸ ਤੋਂ ਬਾਅਦ ਉਹਨੂੰ ਵੀ ਕਿ ਕੁਛ ਘੰਟੇ ਸਵਾ ਘੰਟੇ ਬਾਅਦ ਬੁਲਾਇਆ ਗਿਆ। ਜਦੋਂ ਉਹਨੇ ਮੈਨੂੰ ਵੇਖਿਆ ਤੇ ਅਚਾਨਕ ਉਹ ਵੀ ਹੱਕਾ ਬੱਕਾ ਰਹਿ ਗਿਆ ਕਿ ਇਹ ਇੱਥੇ ਅਜੇ ਤੱਕ ਬੈਠਾ ਵਾ। ਤੇ ਉਸ ਤੋਂ ਬਾਅਦ ਇਹਨਾਂ ਨੇ ਉਹਨੂੰ ਵੀ ਉਹਦੇ ਕੋਲ ਕੁਛ ਲੈਟਰ ਲਿਖਾਏ ਕਿ ਇਹ ਪੰਜਾਹ ਹਜ਼ਾਰ ਰੁਪਈਆ ਵਿਜੇ ਨੂੰ ਤੋਂ ਦਿੱਤਾ ਸੀ, ਆ ਵੇਖੋ ਬੋਲਿਆ ਵਾ। ਤੇ ਉਹਨੇ ਵੀ ਕਿਹਾ ਕਿ ਮੈਂ ਕੋਈ ਪੈਸਾ ਨਹੀਂ ਇਹਨੂੰ ਦਿੱਤਾ, ਨਾ ਇਹਨੇ ਮੇਰੇ ਤੋਂ ਲਿਆ ਵਾ। ਬੰਦਾ ਉਹ ਬਹੁਤ ਵਧੀਆ ਸੀ ਸਰ, ਉਹ ਬਹੁਤ ਇਮਾਨਦਾਰ ਵਾ ਤੇ ਇਹਨਾਂ ਨੇ ਜੋ ਕੁਛ ਕੀਤਾ ਵਾ, ਗਨ ਪੁਆਇੰਟ ਵੀ ਇਹਨਾਂ ਇਹਨਾਂ ਕੋਲ ਪਿਸਤੌਲ ਸੀ, ਇਹਨਾਂ ਕੋਲ ਪਿਸਟਲ ਵੀ ਸੀ ਉਹ। ਤੇ ਉਹ ਚੀਜ਼ਾਂ ਜਿਹੜੀਆਂ ਸੀ, ਮੈਂ ਬੜਾ ਹੈਰਾਨ ਤੇ ਪਰੇਸ਼ਾਨ ਹੋ ਗਿਆ। ਇਕੱਲਾ ਸੀ ਤੇ ਪੰਜਾਂ ਜਣਿਆਂ ਨੇ ਮੈਨੂੰ ਘੇਰ ਕੇ ਮੇਰੀ ਕੁੱਟਮਾਰ ਕੀਤੀ, ਵੀਡੀਓ ਬਣਾਈਆਂ। ਅੱਜ ਤੋਂ ਬਾਅਦ ਜੇ ਤੁਹਾਡੇ ਹੋਰ ਵੀ ਪੱਤਰਕਾਰ ਹੈਗੇ ਜਿਨ੍ਹਾਂ ਨੂੰ ਸੋਧਣਾ, ਹਜੇ ਤੇਰੀ ਵਾਰੀ ਆਈ ਹੈ, ਬਾਕੀਆਂ ਦੀ ਵਾਰੀ ਵੀ ਹਜੇ ਹੈਗੀ ਆ। ਤੇ ਗੁਰਦੇਵ ਸਿੰਘ ਸੰਧੂ ਸੀ, ਉਹਦੇ ਬੋਰਡ ਸੀ, ਤੇਰੀ ਬੜੀ ਨੇੜਤਾ ਵਾ ਉਹਦੇ ਨਾਲ, ਤੇਰੀ ਲਾਖਣੇ ਨਾਲ ਬੜੀ ਨੇੜਤਾ ਵਾ, ਹੋਰ ਬਹਿੜਵਾਲ ਨਾਲ ਬੜੀ ਤੇਰੀ ਨੇੜਤਾ ਵਾ, ਤੇ ਸਾਨੂੰ ਤੂੰ ਉਹਨਾਂ ਦੇ ਖਿਲਾਫ ਜਿਹੜਾ ਵਾ ਵੀਡੀਓ ਬਣਾ ਕੇ ਭੇਜਣੀਆਂ ਵਾ, ਤੇ ਯਾਦ ਰੱਖ ਲਈ, ਨਹੀਂ ਤੇ ਤੇਰਾ ਹਰਸ਼ ਹਰਸ਼ ਬਹੁਤ ਮਾੜਾ ਹੋਵੇਗਾ, ਮਾਰ ਦਿੱਤਾ ਜਾਏਗਾ ਤੈਨੂੰ, ਤੇਰੇ ਪਰਿਵਾਰ ਨੂੰ। ਮਤਲਬ ਕਾਫੀ ਜ਼ਿਆਦਾ ਮੇਰੇ ਤੇ ਤਸ਼ੱਦਦ ਕੀਤੇ ਔਰ ਮੈਨੂੰ ਇਹਨਾਂ ਨੇ ਬਹੁਤ ਜ਼ਿਆਦਾ ਮੇਰੇ ਨਾਲ ਕੀਤਾ। ਔਰ ਅਸੀਂ ਐਸਐਸਪੀ ਸਾਹਿਬ ਕੋਲ ਅੱਜ ਆਏ ਹਾਂ ਤੇ ਇਹੋ ਹੀ ਮੰਗ ਕਰ ਰਹੇ ਹਾਂ ਕਿ ਸਾਰੇ ਮੇਰੇ ਨਾਲ ਜੋ ਕੁਛ ਕੀਤਾ ਗਿਆ, ਮੈਂ ਆਪਣੀ ਯੂਨੀਅਨ, ਆਪਣੇ ਪ੍ਰਧਾਨ ਜੀ ਨੂੰ ਵੀ ਦੱਸਿਆ, ਸੋ ਇੱਥੇ ਪਹੁੰਚੇ, ਮੈਂ ਇਨਸਾਫ ਦੀ ਮੰਗ ਕਰਦਾ ਹਾਂ। ਪਹਿਲੀਆਂ ਪਾਰਟੀਆਂ ਮੇਰੀਆਂ ਪਦੀ ਵੀ, ਪਰ ਅਸੀਂ ਇੱਕ ਜ਼ਰੂਰ ਕਹੂੰਗਾ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਹੁਤ ਵਧੀਆ ਨੇ, ਬੜਾ ਵਧੀਆ ਕੰਮ ਕਰਦੇ ਨੇ, ਪੱਤਰਕਾਰਾਂ ਨਾਲ ਬੜਾ ਮਿਲ ਕੇ ਰਹਿੰਦੇ, ਹਰ ਕੰਮ ਆਪਣਾ ਆਪਣੇ ਮੀਡੀਆ ਨੂੰ ਬੁਲਾ ਕੇ ਕਰਦੇ ਨੇ, ਸਾਹਮਣੇ ਕਰਦੇ ਨੇ ਕਿ ਇਹ ਚੀਜ਼ ਆ ਨਵੀਂ ਪੇਸ਼ ਕੀਤੀ ਆ, ਆਹ ਵਾ ਲੋਕਾਂ ਦੇ ਹਿੱਤ ਦੀਆਂ ਗੱਲਾਂ ਕਰਦੇ। ਪਰ ਆਹ ਚੀਜ਼ ਜਿਹੜੀ ਚੀਜ਼ ਹੋਈ ਮੇਰੇ ਨਾਲ, ਮੈਂ ਤੇ ਇਹਦਾ ਇਨਸਾਫ ਚਾਹੁੰਦਾ ਹਾਂ।
ਸੋ ਇਹ ਸਨ ਪੱਤਰਕਾਰ ਵਿਜੇ ਕੁਮਾਰ, ਜੋ ਕਿ ਜਗਬਾਣੀ ਅਤੇ ਹੋਰ ਵੀ ਅਦਾਰਿਆਂ ਦੇ ਪੱਤਰਕਾਰ ਨੇ, ਕਾਫੀ ਸਮੇਂ ਤੋਂ ਇਹ ਰਿਪੋਰਟਿੰਗ ਕਰਦੇ ਆ ਰਹੇ ਨੇ। ਇਹਨਾਂ ਵੱਲੋਂ ਕਿਹਾ ਗਿਆ ਹੈ ਕਿ ਜਿਹੜਾ ਸਪਲੀਮੈਂਟ ਦਾ ਕਹਿ ਕੇ ਵਿਧਾਇਕ ਕਸ਼ਮੀਰ ਸਿੰਘ ਸੋਹਲ ਦੇ ਪੀਏ ਵੱਲੋਂ ਇਹਨਾਂ ਨੂੰ ਦਫ਼ਤਰ ਸੱਦਿਆ ਗਿਆ, ਉੱਥੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਇਹਨਾਂ ਦੀ ਵਹਿਸ਼ੀਪੁਣੇ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ ਹੈ, ਇਹਨਾਂ ਦੇ ਮੂੰਹ ਦੇ ਵਿੱਚ ਸ਼ਰਾਬ ਪਾਈ ਗਈ ਹੈ, ਗਨ ਪੁਆਇੰਟ ਤੇ ਲਿਆ ਗਿਆ ਹੈ ਤੇ ਇਹਨਾਂ ਕੋਲੋਂ ਵੀਡੀਓ ਵੀ ਬਣਵਾਈਆਂ ਗਈਆਂ ਨੇ ਨਜਾਇਜ਼ ਕਹਿ ਕੇ ਕਿ ਫਲਾਣੇ ਨੇ ਪੈਸੇ ਲਏ, ਇਸ ਨੇ ਪੈਸੇ ਲਏ। ਪਰ ਇਹ ਇੱਕ ਪੱਤਰਕਾਰੀ ਦੇ ਉੱਤੇ ਹਮਲਾ ਏ, ਇਹ ਲੋਕਤੰਤਰ ਦੇ ਚੌਥੇ ਥੰਮ੍ਹ ਦੇ ਉੱਤੇ ਹਮਲਾ ਏ ਤੇ ਕਦੀ ਵੀ ਬਰਦਾਸ਼ਤ ਕੀਤੀ ਜਾਣ ਵਾਲੀ ਇਹ ਗੱਲ ਨਹੀਂ ਗੀ, ਕਿਉਂਕਿ ਅੱਜ ਪੱਤਰਕਾਰ ਵਿਜੇ ਕੁਮਾਰ ਤੇ ਹੋਇਆ, ਕੱਲ੍ਹ ਨੂੰ ਸਾਡੇ ਤੇ ਹੋ ਸਕਦਾ, ਹੋਰ ਵੀ ਕਿਸੇ ਤੇ ਹੋ ਸਕਦਾ। ਅਸੀਂ ਪੂਰੇ ਆਪਣੇ ਸਹਿਯੋਗ ਦੇ ਨਾਲ ਸਾਡਾ ਅਦਾਰਾ ਤੇ ਅਸੀਂ ਤੇ ਅਸੀਂ ਪੱਤਰਕਾਰ ਉਹਨਾਂ ਦੇ ਨਾਲ ਖੜੇ ਰਵਾਂਗੇ, ਜਿੱਥੇ ਉਹਨਾਂ ਦੀ ਕਾਲ ਹੋਈ ਜਾਵਾਂਗੇ। ਬਾਕੀ ਜੇ ਗੱਲਬਾਤ ਕੀਤੀ ਜਾਵੇ ਇਸ ਵਿਸ਼ੇ ਦੇ ਬਾਰੇ ਤੇ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਜਿਹੜੇ ਚੇਅਰਮੈਨ ਬਹਿੜਵਾਲ ਨੇ, ਗੁਰਵਿੰਦਰ ਸਿੰਘ ਬਹਿੜਵਾਲ ਅਤੇ ਗੁਰਦੇਵ ਸਿੰਘ ਸੰਧੂ, ਉਹਨਾਂ ਵੱਲੋਂ ਕਿਹਾ ਗਿਆ ਪੱਤਰਕਾਰ ਨੂੰ ਕਿ ਤੂੰ ਇਹਨਾਂ ਦੀਆਂ ਖਬਰਾਂ ਲਗਾਉਣਾ ਹੈ, ਸਾਨੂੰ ਇਹਨਾਂ ਦੇ ਖਿਲਾਫ ਜਿਹੜੀਆਂ ਹੈ ਉਹ ਵੀਡੀਓ ਭੇਜ, ਉਹ ਵੀਡੀਓ ਬਣਾ ਕੇ ਇਹਨਾਂ ਦੇ ਖਿਲਾਫ ਭੇਜ। ਇਹ ਕਿਸ ਤਰੀਕੇ ਦੇ ਨਾਲ ਉਹਨਾਂ ਵੱਲੋਂ ਕਿਹਾ ਗਿਆ, ਇੱਕ ਆਪਣੀ ਕਿੜ ਕੱਢਣ ਦੇ ਲਈ, ਆਪਦੀ ਹੀ ਪਾਰਟੀ ਦੇ ਬੰਦਿਆਂ ਦੇ ਨਾਲ ਕਿੜ ਕੱਢਣ ਦੇ ਲਈ ਇੱਕ ਪੱਤਰਕਾਰ ਨੂੰ ਇਸਤੇਮਾਲ ਕਰਨਾ ਚਾਹੁੰਦੇ ਨੇ ਇੱਕ ਵਿਧਾਇਕ ਦੇ ਪੀਏ। ਇਸ ਤੋਂ ਕੀ ਸਮਝਿਆ ਜਾਵੇ? ਇੱਕ ਪਾਸੇ ਤਾਂ ਕਹਿੰਦੇ ਆ ਕਿ ਅਮਨ ਚੈਨ ਸ਼ਾਂਤੀ ਜਿਹੜੀ ਬਰਕਰਾਰ ਹੈ ਪੰਜਾਬ ਦੇ ਵਿੱਚ, ਦੂਜੇ ਪਾਸੇ ਮੀਡੀਆ ਦਾ ਇਹ ਹਾਲ ਹੈ ਤੇ ਆਮ ਲੋਕਾਂ ਦਾ ਕੀ ਹਾਲ ਹੋਇਆ ਹੋਵੇਗਾ, ਤੁਸੀਂ ਇਸ ਤੋਂ ਅੰਦਾਜ਼ਾ ਲਗਾ ਲਓ। ਸੋ ਬਾਕੀ ਜਿਹੜਾ ਕੋਈ ਪੱਤਰਕਾਰ ਹੈ ਨਾ, ਜਿਹੜਾ ਜੀ ਹਜ਼ੂਰੀ ਕਰਦਾ ਹੈ ਤੇ ਐਮ ਐਲ ਏ ਸਾਹਿਬ ਦੇ ਦਫ਼ਤਰਾਂ ਦੇ ਵਿੱਚ ਹੀ ਬੈਠਾ ਰਹਿੰਦਾ ਹੈ ਤੇ ਕਹਿੰਦਾ ਕਿ ਹਾਂ ਦੱਸੋ ਐਮ ਐਲ ਏ ਸਾਹਿਬ ਕੀ ਲਿਖਾਂ, ਉਹ ਪੱਤਰਕਾਰ ਸਰਕਾਰ ਨੂੰ ਚੰਗਾ ਲੱਗਦਾ ਹੈ ਜਿਹੜਾ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਦਾ ਹੈ। ਉਸ ਨੂੰ ਉਹ ਤਾਂ ਕੀ ਆਪਣੇ ਪੱਤਰਕਾਰ ਵੀ ਕਈ ਉਹ ਵੀ ਪੈਰ ਖਿੱਚਣ ਦੇ ਨੇ ਉਹਦੇ। ਬਾਕੀ ਇਸ ਤਰ੍ਹਾਂ ਨਾ ਕਰਿਆ ਕਰੋ, ਸਾਰੇ ਮਿਲ ਕੇ। ਅੱਜ ਵਿਜੇ ਕੁਮਾਰ ਦੇ ਨਾਲ ਅਸੀਂ ਖੜੇ ਹਾਂ, ਹਰ ਕੋਈ ਪੱਤਰਕਾਰ ਨੂੰ ਖਲੋਣਾ ਚਾਹੀਦਾ ਹੈ ਤਾਂ ਕਿ ਕੱਲ ਨੂੰ ਆਪਣੇ ਤੇ ਵੀ ਇਹੋ ਜਿਹੀ ਨੌਬਤ ਨਾ ਆ ਸਕੇ। N N R news ਤੋਂ ਗੁਰਕੀਰਤ ਸਿੰਘ ਦੀ ਰਿਪੋਰਟ।